ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ਣ, ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਤੁਸੀਂ ਇਸ ਤਰ੍ਹਾਂ ਹੀ ਮੇਰੇ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਹੋ, ਸਾਡੀਆਂ ਵੀਡੀਓਜ਼ ਨੂੰ ਬਹੁਤ ਪਸੰਦ ਕਰ ਰਹੇ ਹੋ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਵੇਗੀ ਜੀ। ਤੇ ਅੱਜ ਵਾਲੀ ਟ੍ਰਿਕ ਜਿਹੜੀ ਆ, ਇਹ ਸਾਰੀਆਂ ਭੈਣਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਜਦੋਂ ਅਸੀਂ ਸਫਾਈ ਕਰਦੇ ਹਾਂ ਤੇ ਸਾਡਾ ਜਿਹੜਾ ਮੋਪ ਪੋਚਾ ਹੁੰਦਾ ਉਹ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ। ਚਲੋ ਆਪਾਂ ਪੋਚਾ ਲਗਾਉਣ ਲੱਗਿਆਂ ਸਾਫ਼ ਤਾਂ ਕਰੀਦਾ ਹੀ ਹੈ, ਪਰ ਕਿਸੇ ਵੇਲੇ ਇਹੋ ਜਿਹਾ ਟਾਈਮ ਆ ਜਾਂਦਾ ਕਿ ਪੋਚਾ ਜ਼ਿਆਦਾ ਗੰਦਾ ਹੋ ਜਾਂਦਾ ਤੇ ਸਾਡਾ ਮਨ ਨਹੀਂ ਕਰਦਾ ਹੈਗਾ ਕਿ ਹੱਥ ਦੇ ਨਾਲ ਉਹਦੇ ਵਿੱਚੋਂ ਹੈ ਨਾ ਗੰਦਗੀ ਕੱਢੀਏ। ਕਿਸੇ ਨਾ ਕਿਸੇ ਟਾਈਮ ਇਹ ਪ੍ਰੋਬਲਮ ਭੈਣਾਂ ਨੂੰ ਹੋ ਹੀ ਜਾਂਦੀ ਆ। ਬਾਕੀ ਸਾਡਾ ਘਰ ਆ ਜੀ, ਅਸੀਂ ਸਫਾਈ ਕਰਦੇ ਹਾਂ, ਸਾਨੂੰ ਵਧੀਆ ਲੱਗਦਾ। ਐਵੇਂ ਦੀ ਕੋਈ ਗੱਲ ਨਹੀਂ ਹੈ ਕਿ ਹੱਥ ਨਾਲ ਅਸੀਂ ਪੋਚਾ ਨਹੀਂ ਧੋਣਾ, ਧੋਂਦੇ ਵੀ ਹਾਂ, ਪਰ ਕਿਤੇ ਨਾ ਕਿਤੇ ਘਰ ਦੇ ਵਿੱਚ ਕੰਮ ਚੱਲਦਾ ਪਿਆ ਹੁੰਦਾ, ਜ਼ਿਆਦਾ ਡਸਟ ਕਰਕੇ ਪੋਚੇ ਦੇ ਵਿੱਚ ਕਾਫੀ ਗੰਦਗੀ ਫੈਲ ਜਾਂਦੀ ਆ ਤੇ ਕਿਸੇ ਵੇਲੇ ਸਾਡਾ ਮਾਈਂਡ ਹੋ ਹੀ ਜਾਂਦਾ ਕਿ ਯਾਰ ਇਹਨੂੰ ਮੈਂ ਕਿਸ ਤਰ੍ਹਾਂ ਸਾਫ਼ ਕਰਾਂ। ਤੇ ਅੱਜ ਮੈਂ ਬਹੁਤ ਛੋਟੀ ਜਿਹੀ ਟ੍ਰਿਕ ਤੁਹਾਡੇ ਲਈ ਲੈ ਕੇ ਆਈ ਹਾਂ, ਤੁਸੀਂ ਵੀ ਜ਼ਰੂਰ ਉਹ ਟ੍ਰਿਕ ਦੇ ਨਾਲ ਆਪਣਾ ਪੋਚਾ ਜਿਹੜਾ ਕਲੀਨ ਕਰ ਸਕਦੇ ਹੋ। ਚਲੋ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਇੱਕਦਮ ਜਿੱਦਾਂ ਬਾਜ਼ਾਰ 'ਚੋਂ ਲਿਆਂਦਾ ਨਵਾਂ ਹੀ, ਪਰ ਹਾਂ ਕਾਫੀ ਸਾਫ਼ ਹੋ ਜਾਂਦਾ ਔਰ ਕਲੀਨਿੰਗ ਜਿਹੜੀ ਆ ਸਾਡਾ ਫਰਸ਼ ਟਾਈਲਸ ਬਹੁਤ ਸੋਹਣੇ ਤਰੀਕੇ ਨਾਲ ਫਿਰ ਸਾਫ਼ ਹੁੰਦੀਆਂ ਨੇ। ਤੇ ਨਹੀਂ ਤੇ ਜੇ ਗੰਦਾ ਪੋਚਾ ਹੀ ਅਸੀਂ ਲਗਾਈਏ ਤਾਂ ਉਹ ਫਿਰ ਜਿੱਦਾਂ ਸਕਰੈਚ ਝਰੀਟਾਂ ਜਿਹੀਆਂ ਜਿਹੜੀਆਂ ਪੈਣ ਲੱਗ ਜਾਂਦੀਆਂ ਨੇ, ਹੈ ਨਾ। ਤਾਂ ਜੇ ਆਪਾਂ ਇਸ ਤਰ੍ਹਾਂ ਹਫ਼ਤੇ 'ਚ ਇੱਕ ਦੋ ਵਾਰ ਪੋਚੇ ਨੂੰ ਧੋ ਲਈਏ ਤੇ ਪੋਚਾ ਸਾਡਾ ਬਹੁਤ ਹੀ ਵਧੀਆ ਵੱਜਦਾ, ਬਹੁਤ ਵਧੀਆ ਲੱਗਦਾ ਤੇ ਸਾਡੀ ਜਿਹੜੀ ਸਫਾਈ ਆ ਉਹ ਬਹੁਤ ਸੋਹਣੇ ਤਰੀਕੇ ਨਾਲ ਹੁੰਦੀ ਆ। ਚਲੋ ਫਿਰ ਦੇਰੀ ਨਹੀਂ ਕਰਦੇ, ਦੱਸਦੇ ਹਾਂ ਅੱਜ ਆਪਾਂ ਆਪਣਾ ਪੋਚਾ ਕਿਸ ਤਰ੍ਹਾਂ ਸਾਫ਼ ਕੀਤਾ। ਆਜੋ ਫਿਰ। ਹਾਂਜੀ ਜੀ, ਜਿਵੇਂ ਤੁਸੀਂ ਦੇਖ ਸਕਦੇ ਆ ਕਿ ਆਹ ਵਾਲਾ ਜਿਹੜਾ ਪੋਚਾ ਆ ਕਿੰਨਾ ਜ਼ਿਆਦਾ ਗੰਦਾ ਆ, ਹੈ ਨਾ, ਕਿੰਨਾ ਗੰਦਾ ਹੈ। ਤੇ ਕਈ ਵਾਰ ਨਾ ਇਹਨੂੰ ਹੱਥ ਲਾਉਣ ਨੂੰ ਵੀ ਦਿਲ ਨਹੀਂ ਕਰਦਾ ਤੇ ਸਫਾਈ ਕਰਨ ਦਾ ਵੀ ਬਿਲਕੁਲ ਮਨ ਨਹੀਂ ਕਰਦਾ, ਕਿਉਂਕਿ ਐਵੇਂ ਲੱਗਦਾ ਕਿ ਅਸੀਂ ਸਫਾਈ ਨਹੀਂ ਕਰ ਰਹੇ, ਅਸੀਂ ਹੋਰ ਗੰਦਗੀ ਫੈਲਾ ਰਹੇ ਹਾਂ ਫਰਸ਼ ਉੱਪਰ, ਹੈ ਨਾ, ਜਾਂ ਟਾਈਲਸ ਉੱਪਰ ਆਪਾਂ ਲਗਾਉਂਦੇ ਹਾਂ ਜਾਂ ਆਪਾਂ ਫਰਸ਼ ਜਿਸ ਤਰ੍ਹਾਂ ਵੀ ਅਸੀਂ ਆਪਣੇ ਘਰ 'ਚ ਸਫਾਈ ਕਰਦੇ ਹਾਂ। ਤੇ ਇਹ ਪੋਚਾ ਵੇਖ ਕੇ ਜਿਹੜਾ ਬੜਾ ਮਨ ਜਿਹਾ ਖਰਾਬ ਹੁੰਦਾ, ਕਿਸ ਤਰ੍ਹਾਂ ਇਹ ਕਾਲਾ ਹੋ ਗਿਆ ਸਾਰਾ ਪੋਚਾ। ਤੇ ਕਈ ਵਾਰ ਇਹਦੇ ਵਿੱਚੋਂ ਧਾਗੇ ਚਿਪਕ ਜਾਂਦੇ ਨੇ, ਹੈ ਨਾ, ਹੋਰ ਵਾਲ ਵਗੈਰਾ ਚਿਪਕ ਜਾਂਦੇ ਨੇ, ਹੱਥ ਨਾਲ ਕੱਢਣ ਨੂੰ ਕਈ ਵਾਰ ਨਹੀਂ ਦਿਲ ਕਰਦਾ। ਕਿ ਆਪਾਂ ਜਦੋਂ ਵੀ ਪੋਚਾ ਲਗਾਉਂਦੇ ਹਾਂ, ਪਾਣੀ ਚੇਂਜ ਕਰਦੇ ਹਾਂ, ਸਰਫ ਪਾ ਕੇ ਵੀ ਆਪਾਂ ਧੋਂਦੇ ਹਾਂ ਭਾਵੇਂ, ਪਰ ਇਹ ਇੱਦਾਂ ਕਾਲਾ ਜਿਹਾ ਹੋ ਜਾਂਦਾ। ਤੇ ਚਲੋ ਤੁਹਾਨੂੰ ਮੈਂ ਦੱਸਦੀ ਹਾਂ ਕਿ ਇਹਨੂੰ ਆਪਾਂ ਬਿਨਾਂ ਹੱਥ ਲਾਏ ਕਿਸ ਤਰ੍ਹਾਂ ਪੋਚੇ ਨੂੰ ਨਵਾਂ ਬਣਾ ਸਕਦੇ ਹਾਂ ਤੇ ਆਪਣੇ ਫਿਰ ਫਰਸ਼ ਦੇ ਉੱਪਰ ਜਿਹੜੀ ਆ ਉਹ ਬਹੁਤ ਸੋਹਣੀ ਸਫਾਈ ਜਿਹੜੀ ਆ ਇਹ ਪੋਚਾ ਕਰੇਗਾ। ਤੇ ਇਸ ਤਰ੍ਹਾਂ ਤੇ ਐਂ ਲੱਗਦਾ ਕਿ ਜਿਸ ਤਰ੍ਹਾਂ ਇਹ ਸਫਾਈ ਨਹੀਂ, ਇਹ ਹੋਰ ਗੰਦਗੀ ਫੈਲਾ ਰਿਹਾ ਹੁੰਦਾ, ਕਿਉਂਕਿ ਬਹੁਤ ਜ਼ਿਆਦਾ ਗੰਦਾ ਹੈ। ਚਲੋ ਕਰਦੇ ਹਾਂ ਜੀ ਵੀਡੀਓ ਸਟਾਰਟ। ਹਾਂਜੀ, ਸਭ ਤੋਂ ਪਹਿਲਾਂ ਮੈਂ ਇੱਥੇ ਲੈ ਲਿਆ ਇੱਥੇ ਵੱਡਾ ਸਾਰਾ ਲਿਫਾਫਾ ਤੇ ਲਿਫਾਫੇ ਦੇ ਵਿੱਚ ਮੈਂ ਪਾ ਦਾਂਗੀ ਇਹਨੂੰ।
ਠੀਕ ਹੈ ਜੀ। ਲਿਫਾਫੇ ਦੇ ਵਿੱਚ ਮੈਂ ਇਹਨੂੰ ਰੱਖ ਦੇਵਾਂਗੀ। ਰੱਖ ਕੇ ਹੁਣ ਇਹਦੇ ਵਿੱਚ ਮੈਂ ਪਾਵਾਂਗੀ, ਮੈਂ ਇੱਥੇ ਲਿਆ ਆ ਮਿੱਠਾ ਸੋਡਾ, ਆਪਾਂ ਜਿਹਨੂੰ ਬੋਲਦੇ ਆ ਬੇਕਿੰਗ ਪਾਊਡਰ ਵੀ ਕਹਿ ਦਿੰਦੇ ਆ, ਤੇ ਇੱਕ ਚਮਚ ਹੀ ਮੈਂ ਲਿਆ ਹੈ ਨਮਕ ਦਾ, ਠੀਕ ਹੈ ਜੀ। ਤੇ ਤੁਸੀਂ 1 ਤੋਂ 1.5 ਚਮਚ ਵੀ ਲੂਣ ਦਾ ਪਾ ਸਕਦੇ ਜੇ ਤੇ ਬੇਕਿੰਗ ਸੋਡਾ ਵੀ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਸਕਦੇ ਜੇ। ਤੇ ਇਹਨੂੰ ਮੈਂ ਪਾ ਦਿੱਤਾ ਸੀ ਇਹਦੇ ਵਿੱਚ, ਠੀਕ ਹੈ ਜੀ। ਨਮਕ ਤੇ ਮਿੱਠਾ ਸੋਡਾ ਪਾਇਆ। ਫਿਰ ਮੈਂ ਲੈ ਲਈ ਸੀਗੀ ਥੋੜ੍ਹੀ ਜਿਹੀ ਸਰਫ, ਠੀਕ ਹੈ ਜੀ। ਮੈਂ ਪਾ ਦਿੱਤੀ ਥੋੜ੍ਹੀ ਜਿਹੀ ਹੋਰ ਸਰਫ, ਠੀਕ ਹੈ ਜੀ। ਸਰਫ ਵੀ ਪਾ ਦਿੱਤੀ। ਹੁਣ ਮੈਂ ਪਾ ਦੇਵਾਂਗੀ ਇੱਥੇ ਹਾਰਪਿਕ। ਮੈਂ ਇਹਦੇ ਵਿੱਚ ਪਾ ਦਿੱਤਾ ਪਾਣੀ, ਠੀਕ ਹੈ ਜੀ। ਪਾਣੀ ਪਾ ਕੇ ਬੰਦ ਜੀ। ਤੇ ਤੁਸੀਂ ਲਿਫਾਫੇ ਦੀ ਮਾਰ ਲੈਣੀ ਹੈ ਚੰਗੀ ਤਰ੍ਹਾਂ ਗੰਢ। ਗੰਢ ਮਾਰਨ ਤੋਂ ਬਾਅਦ ਬਿਨਾਂ ਹੱਥ ਲਾਏ ਤੁਸੀਂ ਇਹਨੂੰ ਇਸ ਤਰ੍ਹਾਂ ਕਰਨਾ ਕਰ ਦੇਣਾ ਸ਼ੁਰੂ। ਤੁਸੀਂ ਦੇਖਿਓ, ਇਸ ਤਰ੍ਹਾਂ ਕਰਨ ਦੇ ਨਾਲ ਬਿਨਾਂ ਹੱਥ ਲਾਏ ਸਾਡਾ ਪੋਚਾ ਇੱਕਦਮ ਨਵਾਂ ਹੋ ਜਾਣਾ ਤੇ ਇੱਕਦਮ ਹੀ ਕਲੀਨ ਹੋ ਜਾਣਾ ਤੇ ਕਿੰਨਾ ਸੋਹਣਾ ਇਹਨੇ ਫਰਸ਼ ਜਿਹੜਾ ਸਾਡਾ ਸਾਫ਼ ਕਰ ਦੇਣਾ ਤੇ ਬਹੁਤ ਜ਼ਿਆਦਾ ਗੰਦਗੀ ਜਿਹੜੀ ਆ ਉਹ ਇਸ ਲਿਫਾਫੇ ਦੇ ਵਿੱਚ ਚਲੀ ਜਾਣੀ ਆ। ਤੇ ਮੈਂ ਇੱਥੇ ਬਾਹਰ ਆਣ ਕੇ ਕਰ ਰਹੀ ਸੀਗੀ ਕਿਉਂਕਿ ਅੰਦਰ ਸਾਰੀ ਸਫਾਈ ਹੋਈ ਆ ਤੇ ਮੈਂ ਕਿਹਾ ਚਲੋ ਇੱਥੇ ਥੋੜ੍ਹਾ ਬਹੁਤਾ ਖਲਾਰਾ ਪੈ ਵੀ ਜਾਊ ਤੇ ਕੋਈ ਨਹੀਂ। ਉਧਰ ਮੇਰਾ ਨਿੱਕਾ ਜਿਹਾ ਛੋਟੂ ਕਾਕਾ ਮੇਰਾ ਡਿਆ ਸੀਗਾ ਪਾਣੀ ਨਾਲ ਖੇਡਣ। ਕਾਕੇ, ਕੱਪੜੇ ਨਾ ਗਿੱਲੇ ਕਰ ਲਈਂ। ਤੇ ਬਸ ਤੁਸੀਂ ਦੇਖ ਸਕਦੇ ਆ, ਇਸ ਤਰ੍ਹਾਂ ਕਰਨਾ। ਤੇ ਆਪਾਂ ਹੁਣ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਕਿ ਇਹ ਟ੍ਰਿਕ ਕੰਮ ਕੀਤੀ ਹੈ ਜਾਂ ਸਾਡੀ ਨਹੀਂ। ਵਾਓ ਜੀ, ਕਿੰਨਾ ਗੰਦਾ ਪਾਣੀ ਆ। ਤੁਸੀਂ ਵੇਖ ਸਕਦੇ ਆ ਕਿ ਕਿੰਨਾ ਗੰਦਾ ਪਾਣੀ ਜਿਹੜਾ ਹੈ ਉਹ ਹੋ ਗਿਆ ਹੈ। ਇਹ ਨਾ ਮੈਨੂੰ ਲੱਗਦਾ ਬੇਕਿੰਗ ਸੋਡੇ ਦਾ ਬਹੁਤ ਕਮਾਲ ਆ ਵੈਸੇ। ਤੇ ਹੁਣ ਇਹਨੂੰ ਆਪਾਂ ਪੋਚੇ ਨੂੰ ਧੋਂਦੇ ਆ ਸਾਫ਼ ਪਾਣੀ ਨਾਲ, ਦੇਖਦੇ ਆ ਕਿ ਇਹ ਟ੍ਰਿਕ ਕਾਮਯਾਬ ਹੋਈ ਆ ਜਾਂ ਨਹੀਂ ਹੋਈ। ਆਹ ਦੇਖੋ ਕਿੰਨਾ ਗੰਦਾ ਪਾਣੀ ਆ, ਤੁਸੀਂ ਕਿੰਨਾ ਗੰਦਾ ਪਾਣੀ ਨਿਕਲਿਆ। ਹੁਣ ਆਪਾਂ ਇਸ ਪੋਚੇ ਨੂੰ ਸਾਫ਼ ਪਾਣੀ ਨਾਲ ਧੋਂਦੇ ਆ ਤੇ ਫਿਰ ਤੁਹਾਨੂੰ ਧੋ ਕੇ ਮੈਂ ਦਿਖਾਉਂਦੀ ਆ ਕਿ ਕਿੰਨਾ ਕੁ ਸਾਫ਼ ਹੋਇਆ ਤੇ ਕਿੰਨੀ ਕੁ ਟ੍ਰਿਕ ਇਹ ਸਾਡੀ ਕਾਮਯਾਬ ਰਹੀ ਆ। ਪਾਣੀ ਤਾਂ ਤੁਸੀਂ ਵੇਖ ਹੀ ਸਕਦੇ ਹੋ ਕਿੰਨਾ ਗੰਦਾ ਹੋ ਗਿਆ। ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਟ੍ਰਿਕ ਕਾਮਯਾਬ ਆ। ਅੱਗੇ ਨਾਲੋਂ ਕਾਫੀ ਪੋਚਾ ਜਿਹੜਾ ਸਾਡਾ ਉਹ ਸਾਫ਼ ਹੋ ਗਿਆ। ਤੇ ਹਾਂਜੀ ਪੁੱਤਰ ਜੀ, ਆਹ ਦੇਖੋ, ਆਹ ਦੇਖੋ, ਉਹ ਦੇਖੋ। ਹਾਂਜੀ, ਤੇ ਨਹੀਂ ਹੁਣ ਮਨ ਨੂੰ ਵੀ ਆ ਕਿ ਬਹੁਤ ਜ਼ਿਆਦਾ ਗੰਦਾ ਨਹੀਂ ਆ, ਕਿਉਂਕਿ ਜਦੋਂ ਜ਼ਿਆਦਾ ਪੋਚਾ ਗੰਦਾ ਹੋਵੇ ਨਾ, ਫਿਰ ਦਿਲ ਨਹੀਂ ਕਰਦਾ ਹੈਗਾ ਪੋਚਾ ਲਗਾਉਣ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਹੱਥ ਦੇ ਨਾਲ ਧਾਗੇ ਵਾਲ ਕੱਢਣੇ ਮੈਨੂੰ ਬਹੁਤ ਔਖੇ ਲੱਗਦੇ ਆ, ਕਿਉਂਕਿ ਹੁਣ ਘਰ 'ਚ ਬੱਚੇ ਆ ਛੋਟੇ ਛੋਟੇ, ਤਾਂ ਆਹ ਦੇਖੋ ਜਿਵੇਂ ਫਿਰ ਇਹ ਵਾਲ ਇੱਦਾਂ ਚਿਪਕ ਜਾਣੇ ਇਹਦੇ ਨਾਲ, ਹੈ ਨਾ। ਤੇ ਬੱਚੇ ਤੇ ਨਿੱਕੇ ਨਿੱਕੇ ਘਰਾਂ 'ਚ ਖਲਾਰਾ ਪਾਉਂਦੇ ਹੀ ਪਾਉਂਦੇ ਨੇ, ਤੇ ਕਿੰਨੀਆਂ ਚੀਜ਼ਾਂ ਉਹਨਾਂ ਨੇ ਸੁੱਟੀਆਂ ਹੁੰਦੀਆਂ, ਕਾਗਜ਼ ਛੋਟੇ ਛੋਟੇ ਟੁਕੜੇ, ਤੇ ਇਹਦੇ ਵਿੱਚ ਨਾ ਫਸ ਜਾਂਦੇ ਨੇ ਤੇ ਹੱਥ ਨਾਲ ਕੱਢਣੇ ਬਹੁਤ ਔਖੇ ਲੱਗਦੇ ਨੇ। ਤੇ ਜੇ ਤੁਹਾਨੂੰ ਵੀ ਮੇਰੇ ਵਾਂਗੂ ਹੱਥ ਨਾਲ ਪੋਚਾ ਸਾਫ਼ ਕਰਨਾ ਔਖਾ ਲੱਗਦਾ, ਤੇ ਆਰਾਮ ਦੇ ਨਾਲ ਤੁਸੀਂ ਇੱਦਾਂ ਇਹ ਟ੍ਰਿਕ ਕਰ ਸਕਦੇ ਹੋ ਤੇ ਪੋਚਾ ਤੁਹਾਡਾ ਬਿਲਕੁਲ ਸਾਫ਼ ਹੋ ਜਾਣਾ ਹੈ। ਤੇ ਮੈਂ ਹਫ਼ਤੇ 'ਚ ਦੋ ਤਿੰਨ ਵਾਰੀ ਇਸ ਤਰ੍ਹਾਂ ਪੋਚੇ ਨੂੰ ਜਿਹੜਾ ਉਹ ਸਾਫ਼ ਕਰ ਹੀ ਲੈਂਦੀ ਹਾਂ, ਕਿਉਂਕਿ ਇਹ ਕਿਹੜਾ ਬਹੁਤ ਔਖਾ ਆ, ਸੌਖੀ ਜਿਹੀ ਤਾਂ ਟ੍ਰਿਕ ਆ। ਤੇ ਮੈਨੂੰ ਬੜੀ ਕਾਮਯਾਬ ਇਹ ਟ੍ਰਿਕ ਲੱਗਦੀ ਹੈ ਤੇ ਮੈਂ ਸੋਚਿਆ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਜੇ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਪੋਚਾ ਆ, ਮੋਪ ਆ, ਉਹਨੂੰ ਕਲੀਨ ਕਰ ਸਕਦੇ ਜੇ ਬਿਨਾਂ ਹੱਥ ਲਾਏ। ਤੇ ਬਾਕੀ ਰੋਜ਼ ਤਾਂ ਚਲੋ ਅਸੀਂ ਜਦੋਂ ਪੋਚਾ ਨਿਚੋੜਦੇ ਹਾਂ ਜਾਂ ਮੋਪ 'ਚ ਹਨਾ ਕਰਦੇ ਹਾਂ ਤਾਂ ਲਗਾਉਣੇ ਤੇ ਹੱਥ ਪੈਂਦੇ, ਇਹ ਨਹੀਂ ਗੱਲ ਹੈਗੀ ਕੋਈ। ਪਰ ਇਹ ਹੈ ਕਿ ਕਿਸੇ ਟਾਈਮ ਇੰਨਾ ਗੰਦਾ ਪੋਚਾ ਹੋ ਜਾਂਦਾ ਕਿ ਨਹੀਂ ਮਨ ਕਰਦਾ ਹੈਗਾ ਹੱਥ ਨਾਲ ਸਾਫ਼ ਕਰਨ ਨੂੰ, ਤੇ ਸੋਚੀਦਾ ਇਹਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾਵੇ। ਤੇ ਉਦੋਂ ਜਦੋਂ ਤੁਹਾਡੇ ਦਿਮਾਗ 'ਚ ਇਹ ਗੱਲ ਆਵੇ ਨਾ ਕਿ ਇਹਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾਵੇ, ਤੇ ਉਦੋਂ ਇਹ ਵਾਲੀ ਟ੍ਰਿਕ ਜ਼ਰੂਰ ਕਰਕੇ ਦੇਖਿਓ ਤੇ ਤੁਹਾਡਾ ਪੋਚਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਸਾਫ਼ ਹੋ ਜਾਏਗਾ ਤੇ ਜਿਹੜੀ ਸਫਾਈ ਆ ਬਹੁਤ ਸੋਹਣੀ ਫਿਰ ਹੁੰਦੀ ਆ। ਉਮੀਦ ਕਰਦੇ ਹਾਂ ਤੁਸੀਂ ਇਸ ਵਾਲੀ ਵੀਡੀਓ ਨੂੰ ਵੀ ਜ਼ਰੂਰ ਇੰਨਾ ਪਿਆਰ ਦੇਵੋਗੇ। ਤੇ ਸਭ ਤੋਂ ਪਹਿਲਾਂ ਤਾਂ ਇਹੀ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ ਕਿ ਜਿਹੜੇ ਭੈਣ ਭਰਾ ਨਵੇਂ ਆਏ ਨੇ ਚੈਨਲ ਤੇ, ਉਹ ਚੈਨਲ ਨੂੰ ਸਪੋਰਟ ਜ਼ਰੂਰ ਕਰਨ, ਸਬਸਕ੍ਰਾਈਬ ਕੀਤੇ ਤੋਂ ਬਿਨਾਂ ਨਾ ਜਾਣ ਤੇ ਸਾਡੀਆਂ ਵੀਡੀਓਜ਼ ਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਕੋਸ਼ਿਸ਼ ਫੇਰ ਉਹੀ ਆ ਕਿ ਭੈਣਾਂ ਦੀ ਮਦਦ ਕਰਨ ਦੀ, ਛੋਟੀਆਂ ਛੋਟੀਆਂ ਟ੍ਰਿਕ ਦੇ ਨਾਲ ਸਾਡੇ ਘਰ ਦੇ ਵਿੱਚ ਜਿਹੜੀ ਸਾਫ਼ ਸਫਾਈ ਹੋਈ ਕਿਸ ਤਰ੍ਹਾਂ ਕਰ ਸਕਦੇ ਆ। ਤੇ ਚਲੋ ਪੋਚੇ, ਇਹ ਕੋਈ ਮਤਲਬ ਇਹ ਵੀ ਨਹੀਂ ਆ, ਕਈ ਭੈਣਾਂ ਕਹਿੰਦੀਆਂ ਕਿ ਹੱਥ ਤੇ ਲਗਾਉਣਾ ਹੀ ਪੈਂਦਾ ਪੋਚਾ, ਤੇ ਸਾਡਾ ਘਰ ਆ ਤੇ ਸਾਡੇ ਘਰ ਦੀ ਸਫਾਈ ਆ, ਬਿਲਕੁਲ ਹੱਥ ਲਗਾਉਣਾ ਪੈਂਦਾ ਪੋਚੇ ਨੂੰ। ਡੇਲੀ ਮੈਂ ਵੀ ਪੋਚਾ ਹੱਥ ਨਾਲ ਹੀ ਨਿਚੋੜਦੀ, ਪਰ ਕਿਸੇ ਟਾਈਮ ਇਵੇਂ ਦੀ ਚੀਜ਼ ਹੋ ਜਾਂਦੀ ਆ ਕਿ ਪੋਚਾ ਬਹੁਤ ਜ਼ਿਆਦਾ ਹੀ ਗੰਦਾ ਹੋ ਜਾਂਦਾ ਤੇ ਨਹੀਂ ਵੀ ਮਨ ਕਰਦਾ ਵੀ ਯਾਰ ਇਹਨੂੰ ਮੈਂ ਕਿਸ ਤਰ੍ਹਾਂ, ਹੁਣ ਇਹਦੇ ਵਿੱਚ ਧਾਗੇ ਵਾਲ ਫਸੇ ਨੇ ਤੇ ਮੈਂ ਕਿਸ ਤਰ੍ਹਾਂ ਕੱਢਾਂ, ਹਨਾ। ਹੁੰਦਾ ਹੀ ਆ, ਜ਼ਰੂਰੀ ਨਹੀਂ ਕਿ ਕਿਸੇ ਵੇਲੇ ਮਨ ਹੋ ਹੀ ਜਾਂਦਾ। ਤਾਂ ਉਦੋਂ ਜਦੋਂ ਇਹ ਮਨ 'ਚ ਚੀਜ਼ ਆ ਜਾਏ ਨਾ ਕਿ ਜ਼ਿਆਦਾ ਗੰਦਾ, ਇਹਨੂੰ ਮੈਂ ਕਿਸ ਤਰ੍ਹਾਂ ਸਾਫ਼ ਕਰਾਂ, ਬਸ ਇਹ ਛੋਟੀ ਜਿਹੀ ਆਸਾਨ ਜਿਹੀ ਟ੍ਰਿਕ ਕਰਕੇ ਦੇਖ ਲਿਓ। ਤੇ ਬਸ ਸੌਖੀ ਜਿਹੀ ਟ੍ਰਿਕ ਆ, ਕਿਚਨ ਦੇ ਵਿੱਚੋਂ ਹੀ ਸਮਾਨ ਮਿਲ ਜਾਣਾ ਹੈ। ਹਾਰਪਿਕ ਤੁਹਾਡੇ ਘਰ 'ਚ ਹੈ, ਸਰਫ ਤੁਹਾਡੇ ਘਰ 'ਚ ਹੈ, ਨਮਕ ਤੁਹਾਡੇ ਘਰ 'ਚ ਹੈ, ਮਿੱਠਾ ਸੋਡਾ ਤੁਹਾਡੇ ਘਰ 'ਚ ਹੈ। ਹਾਂ, ਤੇ ਇੱਕ ਚੀਜ਼ ਹੋਰ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ, ਜਿਵੇਂ ਡਿਟੋਲ ਹੁੰਦਾ, ਉਹ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਤੇ ਨਹੀਂ ਸੀਗੀ, ਇਸ ਕਰਕੇ ਮੈਂ ਸਕਿਪ ਕਰਤੀ। ਵੈਸੇ ਜੇ ਤੁਸੀਂ ਡਿਟੋਲ ਪਾਓਗੇ ਨਾ ਤਾਂ ਜ਼ਿਆਦਾ ਬੈਸਟ ਰਿਜ਼ਲਟ ਆਏਗਾ। ਇਹ ਚੀਜ਼ ਜ਼ਰੂਰ ਕਰਨਾ, ਤੁਸੀਂ ਡਿਟੋਲ ਜ਼ਰੂਰ ਪਾ ਲੈਣਾ, ਤੁਹਾਨੂੰ ਇਸ ਤੋਂ ਵੀ ਵਧੀਆ ਰਿਜ਼ਲਟ ਮਿਲੇਗਾ। ਹੁਣ 2-3 ਦਿਨ ਜਿਹੜੇ ਆ ਉਹ ਬਹੁਤ ਆਰਾਮ ਨਾਲ ਨਿਕਲ ਜਾਣੇ ਆ ਤੇ 2-3 ਦਿਨ ਬਾਅਦ ਅਸੀਂ ਫਿਰ ਇਸ ਟ੍ਰਿਕ ਨੂੰ ਇਸਤੇਮਾਲ ਕਰ ਲਾਂਗੇ। ਤੇ ਤੁਸੀਂ ਵੀ ਜ਼ਰੂਰ ਕਰਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ।